ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ।
ਨੂੰ ਮਿਸ ਕਰਾਂਗੇ, ਪਰ ਜਲਦੀ ਹੀ ਆਪਾਂ ਵਾਪਸ ਵੀ ਆਵਾਂਗੇ ਜਾਂ ਘਰ ਦੇ ਉੱਥੇ ਆਣਗੇ।
ਹਾਂ।
ਪਰ ਅਸੀਂ ਹਿਮਾਨੀ ਨੂੰ ਵੀ ਮਿਸ ਨਹੀਂ ਕਰਨਾ। ਉਹਦਾ ਰੀਜ਼ਨ ਵੀ ਮੈਂ ਦੱਸਦੀ ਆ। ਹਿਮਾਨੀ ਦੇ ਨਾਲ ਬਹੁਤ ਸੋਹਣਾ ਟਾਈਮ ਗਿਆ ਹਨਾ, ਅਸੀਂ ਆਲਮੋਸਟ ਡੇਲੀ ਮਿਲਦੇ।
ਬਹੁਤ ਸੋਹਣਾ।
ਇੰਨਾ ਹੀ ਤੁਸੀਂ ਮਿਸ ਕਰੋਗੇ ਤੇ ਬੰਦਾ ਪੁੱਛੇ ਵੀ ਤੁਸੀਂ ਰਹਿ ਜਾਓ, ਐਡੀ ਕਿਹੜੀ ਤੁਹਾਡੀ ਵੇਲਣੇ 'ਚ ਬਾਂਹ ਆਈ ਏ। ਵਿਖਾਣਾ ਤੁਸੀਂ ਜਾ ਕੇ ਮੋਹਾਲੀ ਕੰਜਰਪੁਣਾ ਹੀ ਏ, ਲੱਚਰਪੁਣਾ ਹੀ ਜੀ ਵਿਖਾਣਾ ਹੈ। ਇਹਦੇ ਨਾਲ ਤਾਂ ਫਿਰ ਆਪਣੇ ਜੀਆਂ 'ਚ ਰਵੋ। ਉਹ ਵੀ ਵਿਚਾਰੇ ਬੁੱਢੇ ਵਡੇਰਿਆਂ ਨੂੰ ਕੋਈ ਸਹਾਰਾ ਦਿਓ ਮਾੜਾ ਮੋਟਾ, ਹੈਂ। ਉਹਨਾਂ ਦੇ ਹੁਣ ਤੁਹਾਡੇ ਕੋਲ ਰਹਿਣ ਦੇ ਦਿਨ ਸਾਂ ਤੇ ਮਾਰ ਕੇ ਛੜੱਪਾ ਤੇ ਮਾਰ ਲਈ।
ਤੇ ਇੱਕ ਦਿਨ ਹੀ ਆ, ਮੈਨੂੰ ਲੱਗਦਾ ਮੇਬੀ ਨਹੀਂ ਮਿਲਿਆ।
ਵਿਆਹ ਵਾਲੇ ਦਿਨ, ਜਿੱਦਣ ਅਸੀਂ ਵਿਆਹ ਤੇ ਗਏ ਸੀਗੇ ਤੇ ਉਹ ਵਲੌਗ ਨਹੀਂ ਅਸੀਂ ਪਾਇਆ ਹੈਗਾ ਕਿਉਂਕਿ
ਵਿਆਹ ਵਾਲੇ ਦਿਨ, ਹਾਂ।
ਉਂਝ ਤੇ ਤੁਸੀਂ ਬੜਾ ਆਂਦੇ ਹੋ ਹਿਮਾਨੀ ਇਹ, ਹਿਮਾਨੀ ਸਾਡਾ ਪਰਿਵਾਰਕ ਮੈਂਬਰ ਹੈ ਤੇ ਉਹ ਆ ਇਹ ਤੇ ਹਿਮਾਨੀ ਵੀ ਬੜਾ ਕਰਦੀ ਏ ਭਈਆ ਦੀਦੀ। ਤੇ ਸਵਾਦ ਤੇ ਤਾਂ ਹੀ ਨਾ ਜੇ ਉਹਨੂੰ ਖੜਦੇ ਉੱਥੇ ਵਿਆਹ ਤੇ। ਲਿਜਾਇਆ ਤੁਹਾਡੇ ਤੋਂ ਆਪਣੇ ਘਰ ਤੱਕ ਨਹੀਂ ਉਹਨੂੰ, ਤੇ ਉਂਝ ਜਾਂਦੇ ਹੋ ਤੁਸੀਂ ਬੜਾ ਕਰਦੇ ਹੋ, ਬਸ ਵਿਊਆਂ ਕਰਕੇ ਹੀ ਕਰਦੇ ਹੋ, ਹੋਰ ਕੋਈ ਚੱਕਰ ਨਹੀਂ ਹੈਗਾ ਹੈ।
ਲੋਕਾਂ ਨੇ ਗੱਲਾਂ ਵੀ ਕਰਨੀਆਂ ਆ ਹਨਾ ਵੀ ਲੈ ਪਹਿਲਾਂ ਤਾਂ ਇਹ ਗੱਲਾਂ ਬਣਦੀਆਂ ਸੀ ਵੀ ਇਹ ਆ ਗਏ, ਇਹ ਆ ਗਏ, ਹੁਣ ਕਹਿਣਾ ਲੈ ਉਹ ਚਲ ਗਈ, ਉਹ ਚਲ ਗਈ ਹਨਾ।
ਨਹੀਂ ਨਹੀਂ ਨਹੀਂ, ਇਹ ਲੈ ਗਏ।
ਆਹੋ, ਇਹ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ।
ਇਹਨਾਂ ਨੂੰ ਪਤਾ ਹੀ ਨਾ ਵੀ ਲੋਕਾਂ ਨੇ ਆਖਣਾ ਹੀ ਆਖਣਾ ਹੈ, ਵੀ ਵਿਊਆਂ ਪਿੱਛੇ ਸਾਰੇ ਕਰਦੇ ਫਿਰਦੇ ਨੇ, ਉਹਨੂੰ ਲੈ ਕੇ ਵੀ ਵਿਊਆਂ ਕਰਕੇ ਹੀ ਚੱਲੇ ਨੇ। ਲੋਕੀ ਸੱਚੇ ਆਂਦੇ ਨੇ, ਲੋਕੀ ਤੁਹਾਡੀਆਂ ਚਾਲਾਂ ਸਮਝਦੇ ਨੇ ਸਾਰੀਆਂ, ਠੀਕ ਹੈ ਨਾ। ਤੇ ਲਾਈਕ ਤੇ ਕਮੈਂਟ, ਕਮੈਂਟ ਕਿੱਥੇ ਕਰੀਏ? ਕਮੈਂਟ ਤੁਸੀਂ ਬੰਦ ਕੀਤੇ ਨੇ, ਪਤਾ ਵੀ ਬੜੇ ਹਾਰ ਪੈਣੇ ਨੇ, ਮਾਰਦੇ ਨੇ ਗੱਲਾਂ।
ਹਿਮਾਨੀ।
ਫਾਈਨਲੀ ਹਿਮਾਨੀ ਵੀ ਹੁਣ ਸਾਡੇ ਮੱਥਾ ਟੇਕਣ ਤੇ ਹਨਾ ਤੇ
ਹਾਂ।
ਨਾਲੇ ਇੱਥੋਂ ਪਤਾ ਲੱਗਣ ਡਿਆ ਏ ਵੀ ਕਿੰਨਾ ਕੁ ਇਹਦੀ ਇਹ ਇੱਜ਼ਤ ਕਰਦੇ ਨੇ ਹਿਮਾਨੀ ਦੀ। ਸੀਟ ਦੇ ਉੱਤੇ ਤੇ ਬਾਂਦਰ ਵਾਂਗੂ ਇੰਜ ਚੜ੍ਹ ਕੇ ਲਮਕੀ ਏ, ਇਸ ਤਰ੍ਹਾਂ ਦਰਖਤ ਦੀ ਟਾਹਣੀ ਦੇ ਨਾਲ ਬਾਂਦਰ ਲਮਕਿਆ ਹੁੰਦਾ, ਚਿੰਬੜਿਆ ਹੁੰਦਾ, ਜਿਵੇਂ ਇਹ ਉੱਤੋਂ ਦੀ ਹੋਣ ਨੂੰ ਪਈ ਏ। ਸਾਰੀ ਗੱਡੀ ਪਿੱਛੋਂ ਕੱਪੜਿਆਂ ਨਾਲ ਭਰੀ ਪਈ ਏ ਤੇ ਮਾੜੀ ਜਿਹੀ ਸੀਟ ਏ ਜਿੱਥੇ ਉਹ ਵੀ ਸਾਈਡ ਤੇ ਹੋ ਕੇ ਬੈਠੀ ਏ। ਇੰਨੀ ਕੀ ਤੇਰੀ ਭੈਣ ਚੋ ਵੇਲਣੇ 'ਚ ਬਾਂਹ ਏ, ਐਡੀ ਤੇਰੀ ਕੀ ਮਜਬੂਰੀ ਏ, ਹੈਂ? ਉੱਤੋਂ ਦੀ ਸੀਟ ਤੇ ਹੋਣ ਨੂੰ ਪਈ ਏ, ਬੋਨਟ ਤੇ ਜਾ ਕੇ ਬਹਿ ਜਾ ਜਾਂ ਜਾਂ ਡੈਸ਼ਬੋਰਡ ਤੇ ਬਹਿ ਜਾ ਅੰਦਰਲੇ ਬੰਨੇ, ਜੇ ਬਾਹਰ ਬੋਨਟ ਤੇ ਠੰਡ ਲੱਗਦੀ ਏ ਤੇ।
ਮੈਂ ਤਾਂ ਸਮਾਨ 'ਚ ਹੀ ਉਲਝੀ ਪਈ ਆ, ਕਦੇ ਕੁਝ ਡਿੱਗ ਜਾਂਦਾ, ਕਦੇ ਕੁਝ ਡਿੱਗ ਜਾਂਦਾ।
ਤੇਰੀਆਂ ਜਿਹੜੀਆਂ ਜੈਕਟਸ ਰੱਖੀਆਂ ਹੋਈਆਂ ਨਾ, ਤਾਂ ਉਹ ਫਿਸਲਦੀਆਂ ਪਈਆਂ, ਉਹਦੇ ਕਰਕੇ ਸਮਾਨ ਗਿਰਦਾ।
ਉੱਤੇ ਆ ਭਾਰੀ ਚੀਜ਼ ਰੱਖ ਦੇ ਨਾ।
ਹਾਂ, ਕੁਛ ਨਾ ਕੁਛ ਰੱਖ ਦੇ।
ਹਾਂ, ਭਾਰੀ ਚੀਜ਼ ਰੱਖ ਦੇ। ਹਿਮਾਨੀ, ਮਜ਼ਾ ਆ ਰਿਹਾ।
ਆਂਦੀ ਮੈਂ ਤੇ ਉਲਝੀ ਪਈ ਆ, ਮੈਂ ਤੇ ਜਿਹੜੀਆਂ ਜੈਕਟਾਂ ਹੀ ਥੱਲੇ ਕੱਪੜੇ ਆਈ ਜਾਂਦੇ ਉਹਨਾਂ ਨੂੰ ਸੈੱਟ ਕਰਦੀ ਪਈ ਆ ਉਦੋਂ ਦੀ, ਤੇ ਉਹ ਆਂਦਾ ਭਾਰੀ ਚੀਜ਼ ਰੱਖ ਦੇ।
ਭਾਰੀ ਚੀਜ਼ ਤੇਰੇ ਨਾਲ ਤੇ ਬੈਠੀ ਏ, ਜਾਂ ਤੇ ਉਹਨੂੰ ਚੁੱਕ ਕੇ ਵਗਾਓ ਉੱਤੇ, ਉਹਨੂੰ ਭਾਓ, ਉਸ ਤੋਂ ਭਾਰੀ ਚੀਜ਼ ਕੀ ਹੋ ਸਕਦੀ ਏ? ਹੈਂ, ਉਹਨੂੰ ਬਹਾ ਉੱਤੇ ਕੱਪੜਿਆਂ ਦੇ ਨਾਲੇ, ਵੇਖੀ ਲੋਕੀ ਕਿਵੇਂ ਤੁਹਾਨੂੰ ਲਾਈਕ ਕਮੈਂਟ ਦਿੰਦੇ ਫਿਰ।
ਹਿਮਾਨੀ, ਮਜ਼ਾ ਆ ਰਿਹਾ?
ਬਹੁਤ।
ਕਿਵੇਂ ਦਾ ਲੱਗ ਰਿਹਾ ਸਾਡਾ?
ਬਹੁਤ ਵਧੀਆ ਲੱਗਦਾ ਪਿਆ, ਬਸ ਮੈਨੂੰ ਆਪਣੀ ਫੀਲਿੰਗ ਨਹੀਂ ਐਕਸਪ੍ਰੈਸ ਕਰਨੀ ਆਂਦੀ।
ਅੱਛਾ।
ਬਸ ਤੁਸੀਂ ਆਪੇ ਸਮਝ ਜਾਇਆ ਕਰੋ ਚੰਗੀ ਸੋਚ ਰੱਖ ਕੇ।
ਹਿਮਾਨੀ ਨੂੰ ਪੁੱਛਦੇ ਪਏ ਨੇ ਮਜ਼ਾ ਆ ਰਿਹਾ, ਕਿਵੇਂ ਦਾ ਲੱਗ ਰਿਹਾ। ਉਹ ਨਾ ਹਿਮਾਨੀ ਉਹਨਾਂ ਨੂੰ ਪੁੱਛਦੀ ਹੁੰਦੀ ਏ, ਇਹ ਇਹਨਾਂ ਹਿਮਾਨੀ ਨੂੰ ਪੁੱਛਿਆ, ਹਿਮਾਨੀ ਆਂਦੀ ਏ ਵੀ ਬਹੁਤ ਵਧੀਆ ਲੱਗ ਰਿਹਾ, ਮੇਰੀ ਫੀਲਿੰਗ ਤੁਸੀਂ ਆਪ ਹੀ ਸਮਝ ਜਾਇਆ ਕਰੋ। ਯਾਰ ਮੋਹਾਲੀ ਚੱਲੀ ਏ, ਪੰਜ ਮਹੀਨੇ ਪਹਿਲਾਂ ਕਿਸੇ ਗੈਰ ਬੰਦੇ ਦੇ ਨਾਲ ਰਹਿ ਕੇ ਆਈ ਏ ਤੇ ਹੁਣ ਤੁਸੀਂ ਲੈ ਚੱਲੇ ਹੋ। ਹੁਣ ਤੇ ਉੱਕਾ ਹੀ ਕੋਈ ਉਹਦੇ ਕਮਰੇ 'ਚ ਬੰਦ ਕਰ ਦਿੰਦਾ ਹੁੰਦਾ ਸੀ, ਤੇ ਹੁਣ ਕੋਈ ਨਾ ਕੋਈ ਕਮਰੇ 'ਚ ਬੰਦ ਕਰਨ ਵਾਲਾ, ਨਾ ਕੋਈ ਨਿਗਾਹ ਰੱਖਣ ਵਾਲਾ, ਹੈਂ, ਤੇ ਫੀਲਿੰਗ ਤੇ ਵਧੀਆ ਆਉਣੀ ਆਉਣੀ ਏ। ਤੁਸੀਂ ਆਪ ਸਮਝਦਾਰ ਹੋ, ਠੀਕ ਹੈ ਨਾ? ਤੁਸੀਂ ਯਾਰ ਆਪ ਹੀ ਸਮਝ ਜਾਇਆ ਕਰੋ, ਤੁਸੀਂ ਆਪ ਹੀ ਸਮਝ ਜਾਇਆ ਕਰੋ।
ਲੰਗਰ ਛਕ ਆਏ ਆਪਾਂ।
ਹਾਂਜੀ।
ਤੇ ਹੁਣ ਆਪਣਾ ਸਿੱਧਾ ਹੀ ਹੁਣ ਰੁਕਾਂਗੇ ਨਹੀਂ ਰਸਤੇ 'ਚ।
ਟਾਈਮ ਹੋ ਗਿਆ ਆ ਪੌਣੇ ਚਾਰ ਵਜੇ ਦਾ।
ਹੂੰ।
ਤੇ ਹੁਣ ਆਪਾਂ ਰੁਕਾਂਗੇ ਨਹੀਂ, ਹੁਣ ਆਪਾਂ ਸਿੱਧਾ ਮੋਹਾਲੀ ਹੀ ਜਾ ਕੇ ਰੁਕਾਂਗੇ, ਹਨਾ?
ਹਾਂ, ਹੈ ਮਾਨੀ, ਮਾਨੀ ਸ਼ਾਂਤ ਹੋ ਗਈ।
ਹਮ।
ਉਹ ਜਾਂ ਇਹਨੂੰ ਨਾਲ ਦੀ ਨੂੰ ਪਿੱਛੇ ਕਰ ਲੈ ਤੇ ਜਾਂ ਹਿਮਾਨੀ ਨੂੰ ਅੱਗੇ ਗੋਦ 'ਚ ਪਾ ਲਓ। ਉੱਤੋਂ ਦੀ ਆਉਣ ਦੀ ਪਈ ਜੇ, ਹੋਰ ਕਿਤੇ ਸ਼ੀਸ਼ਾ ਤੋੜ ਕੇ ਅਗਲੇ ਬੰਨੇ ਨਿਕਲਦੀ ਜੇ। ਜਾਂ ਤੇ ਇਹਨੂੰ ਪਿੱਛੇ ਕਰ ਲਾ ਤੇ ਜਾਂ ਉਹਨੂੰ ਗੋਦ 'ਚ ਪਾ ਲਓ।
ਵੀ ਮੈਂ ਵੀ ਅੱਜ ਬੜੇ ਸਾਲਾਂ ਬਾਅਦ ਖਾਧੇ ਆ, ਕਿਉਂਕਿ ਮੈਨੂੰ ਤਾਂ ਬਾਰਾਂ ਸਾਲ ਹੋ ਗਏ ਪਿੰਡ ਨੂੰ ਛੱਡਿਆ, ਤੇ ਅੱਜ ਇਹੀ ਪਿੰਡ ਦੇ ਸਮੋਸੇ ਖਾ ਕੇ ਉਹ ਕਿਹੜੀ?
ਮੈਂ ਹੈਗੀ ਸੀਗੀ ਸ਼ਾਇਦ ਸਰਗੁਣ ਮਹਿਤਾ ਦੀ।
ਹਾਂ,
ਤੇ ਹਾਂ,
ਸਹੁਰਿਆਂ ਦਾ ਪਿੰਡ ਆ ਗਿਆ।
ਸਹੁਰਿਆਂ ਦਾ ਪਿੰਡ ਆ ਗਿਆ।
ਉਹ ਗਾਣਾ ਹੈਗਾ ਬੜਾ ਵਧੀਆ, ਪਰ ਮੈਨੂੰ ਆਂਦਾ ਨਹੀਂ ਪਿਆ, ਨਹੀਂ ਤੇ ਮੈਂ ਉਹ ਗਾ ਕੇ ਭਈਆ ਨੂੰ ਚੜਾਉਣਾ ਸੀ ਉਹਨੇ।
ਯਾਦ ਨਹੀਂ ਆ ਰਿਹਾ, ਪਰ ਤੁਸੀਂ ਕਮੈਂਟ।
ਆਂਦੀ ਏ ਮੈਂ ਬੜੇ ਸਾਲਾਂ ਬਾਅਦ ਸਮੋਸੇ ਖਾਧੇ ਨੇ। ਕਿਉਂ ਝੂਠਾਂ ਦੀ ਗੜੀ ਜਾਂਦੇ ਹੋ ਭੈਣ ਚੋ? ਕੋਈ ਤੁਹਾਡਾ ਇਹੋ ਜਿਹਾ ਵਲੋਗ ਨਹੀਂ ਜਿੱਥੇ ਤੁਸੀਂ ਚਰਦੇ ਨਜ਼ਰ ਨਹੀਂ ਆਉਂਦੇ ਹੈਗੇ। ਗਾਲੀ ਤੇ ਤੁਸੀਂ ਚੌਵੀ ਘੰਟੇ ਕਰਦੇ ਰਹਿੰਦੇ ਹੋ ਮੱਝਾਂ ਵਾਂਗੂ, ਹੈਂ, ਤੇ ਸਮੋਸਾ ਨਾ ਤੁਹਾਂ ਖਾਧਾ ਏ। ਉਹ ਗੱਲ ਵੱਖਰੀ ਏ, ਵੀਡੀਓ ਨਹੀਂ ਬਣਾਈ ਹੋਣੀ। ਕਮਾਲ ਏ, ਝੂਠ ਵੀ ਭੈਣ ਚੋ ਝੂਠ ਵੀ ਮਾਰਨ ਲੱਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ। ਨਾ ਫਿਲਮ ਹੈਗੀ ਸੀ ਸਰਗੁਣ ਮਹਿਤਾ ਦੀ, ਮੈਨੂੰ ਪਤਾ ਨਹੀਂ ਗਾ ਹੈਗਾ ਫਿਲਮ ਦਾ, ਉਹ ਆਂਦਾ ਸਹੁਰਿਆਂ ਦਾ ਪਿੰਡ, ਹਾਂ ਸਹੁਰਿਆਂ ਦਾ, ਉਹਦੇ ਵਿੱਚ ਗਾਣਾ ਸੀ, ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਆਉਂਦਾ ਨਹੀਂ ਹੈਗਾ, ਨਹੀਂ ਤੇ ਮੈਂ ਗਾਣਾ ਸੀ। ਕਮਾਲ ਏ। ਪਤਾ ਨਹੀਂ ਤਿੰਨੇ ਇਕੱਠੇ ਰਹਿਣਗੇ, ਪਤਾ ਨਹੀਂ ਉਹ ਦੋਵੇਂ ਇਕੱਠੇ ਰਹਿਣਗੇ, ਪਤਾ ਨਹੀਂ ਇਹ ਮੋਹਾਲੀ 'ਚ ਪਹਿਲਾਂ ਵੀ ਪੰਜ ਮਹੀਨੇ ਲਾ ਕੇ ਆਈ ਏ, ਪਤਾ ਨਹੀਂ ਹੁਣ ਵੀ ਫੇਰ ਲਾਏਗੀ ਕਿ ਨਹੀਂ ਲਾਏਗੀ, ਪਤਾ ਨਹੀਂ ਕਿਸੇ ਨਾਲ ਰਹਿੰਦੀ ਰਹੇਗੀ ਉੱਥੇ, ਪਤਾ ਨਹੀਂ ਪਹਿਲਾਂ ਵੀ ਰਹਿੰਦੀ ਰਹੀ ਏ ਉੱਥੇ ਕਿਸੇ ਦੇ ਨਾਲ, ਪਤਾ ਨਹੀਂ ਕਮਰੇ 'ਚ ਇਹਨੂੰ ਬੰਦ ਕਰ ਦਿੰਦੇ ਸਨ, ਪਤਾ ਨਹੀਂ ਇਹ ਉਹਨਾਂ ਨੂੰ ਕਮਰੇ 'ਚ ਬੰਦ ਕਰ ਦਿੰਦੀ ਸੀ। ਰੋਂਦੇ ਚਵਲਾਂ ਮਾਰਨ ਨੂੰ।
ਐਵੇਂ ਮਾਰੀ ਜਾਂਦੇ ਆ ਸਾਰੇ ਰਸਤੇ, ਚੁੱਪ ਨਹੀਂ ਕੀਤੇ, ਜੋ ਹਾਸੇ ਪਾਣੇ ਸ਼ੁਰੂ ਕੀਤੇ, ਜੋ ਹਾਸੇ ਪਾਣੇ ਸ਼ੁਰੂ ਕੀਤੇ, ਹਾਸਾ ਵੀ ਮੇਰਾ ਪਤਾ ਨਹੀਂ ਪਹਿਲੀ ਵਾਰੀ ਇਹੋ ਜਿਹਾ ਹਾਸਾ ਨਿਕਲਿਆ।
ਉਹ ਪਿੱਠ ਤੇ ਪਿੱਠ ਬੜੀ ਦੁਖਦੀ ਪਈ ਪਰ ਮੇਰੇ ਨਾ, ਪਰ ਹਸਾ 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 ਦੂਰੇ ਕਰਤੇ ਮੈਂ ਦੋਨੋਂ ਜਾਣੇ,
ਤੁਹਾਡੀ ਪਿੱਠ ਮੇਰੀ
ਬੱਕੀਆਂ ਪੀੜ ਹੋ ਰਹੀ ਹੈ।
ਤੇ ਹੋਰ ਇੰਨਾ ਹਸਾ।
ਤੇ
ਤਾਂ ਹਸਾ ਹਸਾ ਕੇ ਦੂਰੇ ਕਰ ਦਿੱਤੀਆਂ ਨੇ ਦੋਵੇਂ ਜਾਣੀਆਂ। ਉਹ ਆਂਦਾ ਮੇਰੀ ਪਿੱਠ ਬੜੀ ਦੁਖਣ ਡਈ ਏ, ਉਹ ਆਂਦੀ ਤੁਹਾਡੀ ਪਿੱਠ ਦੁਖਣ ਡਈ ਏ, ਮੇਰੀ ਬ- ਦੱਸ ਹੁਣ ਕੀ ਬੰਦਾ ਆਖੇ ਇਹਨਾਂ ਨੂੰ ਹੈ।
ਤੇ ਹੁਣ
ਅੱਜ ਭਈਆ ਦੇ ਅੰਦਰ ਪਤਾ ਨਹੀਂ ਕਿਹੜਾ ਹੀ ਅਲੱਗ ਹੀ ਬੰਦਾ ਆਇਆ ਹੋਇਆ ਸੀਗਾ।
ਮੈਂ
ਤੇ ਹੋਰ
ਤੂੰ ਵੇਖਿਆ ਅੱਜ?
ਓਏ ਅੱਜ ਕਿਤੇ ਤੇਰੇ ਭਈਆ ਦੇ ਅੰਦਰ ਉਹ ਤੇ ਨਹੀਂ ਆ ਗਿਆ ਜਿਹਦੇ ਨਾਲ ਪਹਿਲਾਂ ਪੰਜ ਮਹੀਨੇ ਰਹਿ ਕੇ ਆਈ ਸੈਂ? ਉਹ ਵੀ ਬੜਾ ਬੋਲਦਾ ਹੈ ਨਾ, ਠੀਕ ਹੈ, ਕਿਤੇ ਉਹ ਤੇ ਨਹੀਂ ਆ ਗਿਆ? ਜਾਂ ਉਹ ਹੋਣਾ ਤੇ ਜਾਂ ਹੁਣ ਜਿਹਦੇ ਨਾਲ ਰਹਿਣਾ ਜੇ ਉਹ ਹੋਣਾ ਹੈ। ਪੁੱਛੋ।
ਜਿਹੜੀ ਕਿੰਨੀ ਦੇਰ ਬਾਅਦ ਆਈ ਆ।
ਪੁੱਛੋ। ਹਾਂਜੀ, ਹਾਂ, ਕਿੰਨੀ ਦੇਰ ਬਾਅਦ ਆਈ ਹੈ।
ਬਹੁਤ ਵਧੀਆ ਲੱਗਦਾ ਪਿਆ, ਐਨ ਠੰਡੀ ਠੰਡੀ ਹਵਾ।
ਬਹੁਤ ਲੱਗ ਰਿਹਾ ਨਾ, ਠੰਡੀ ਠੰਡੀ ਹਵਾ। ਤੇ ਯਾਰ ਮੈਂ ਇਹ ਤਰਸ ਹੀ ਜਾਂਦਾ ਬੰਦਾ ਨਾ ਕਿ ਘਰ ਨੂੰ ਛੱਡ ਕੇ, ਮਤਲਬ ਘਰ ਖਾਲੀ ਹੈ ਪਿੱਛੇ ਤੇ ਆਪਣਾ ਆਪਣਾ ਬੈੱਡ ਹੋਵੇ।
ਚਲੋ ਹੁਣ ਜਾਣਾ ਕਿਤੇ? ਉਹ ਉਹ
ਹਾਂ, ਲੈ ਜਾ ਲੈ ਜਾ, ਬਿਨਾਂ ਚਾਬੀ ਤੋਂ ਨਹੀਂ ਗੱਡੀ ਚੱਲਦੀ।
ਆ ਜਾ, ਕੋਈ ਨੀ ਮੈਂ ਚਲਾ ਲਾਂਗੀ।
ਚੱਲ ਇੱਧਰ ਰਹਿ ਵਿੱਚ ਫਿਰ।
ਮੈਂ ਵੀ ਸਿੱਖ ਲੈਣੀ ਆ ਗੱਡੀ ਚਲਾਣੀ।
ਅੱਛਾ ਚਲੋ ਜੀ, ਹਿਮਾਨੀ ਸਿੱਖਣ ਲੱਗੀ ਗੱਡੀ,
ਤੇ ਹੋਰ
ਜਲਦੀ।
ਹੁਣ ਹਿਮਾਨੀ ਸਾਨੂੰ ਲੈ ਕੇ ਜਾਇਆ ਕਰੂਗੀ।
ਜਲਦੀ ਸਿੱਖਾਂਗੀ।
ਤੇ ਹੁਣ ਆਪਾਂ ਘਰ ਦੇ ਬਾਹਰ ਹੀ ਖੜੇ ਆ ਨਾ, ਸ਼ੀਸ਼ੇ ਚਲੋ ਉੱਪਰ, ਠੰਡ ਬਹੁਤ ਆ
ਨਹੀਂ ਨਹੀਂ, ਚਲੋ ਥੋੜਾ ਬਹੁਤ ਸਮਾਨ ਵੀ ਕੱਢ ਲਈਏ।
ਥੋੜਾ ਬਹੁਤਾ।
ਮੈਂ ਤੇ ਭਈਆ ਨੂੰ ਕਿਹਾ, ਮੈਂ ਕਿਹਾ ਮੈਂ ਤੇ ਛੋਟਾ ਛੋਟਾ ਹੀ ਸਮਾਨ ਫੜਾਂਗੀ ਤੇ ਮੈਂ ਵੱਡਾ ਫੜ ਲਿਆ ਤਾਂ ਮੈਨੂੰ ਕਿੰਨਾ ਚੁੱਕਣਾ ਬਾਅਦ ਚੋਂ।
ਆਹ, ਹੋਰ ਹਿਮਾਨੀ ਪੌੜੀਆਂ 'ਚ ਲੰਮੀ ਪਈ ਆ ਵੀ ਹਿਮਾਨੀ ਭਈਆ ਪੌੜੇ ਚੱਕ ਲਾ ਮੈਨੂੰ।
ਦੋ ਤਿੰਨ ਵਾਲੇ ਲਾਉਣੇ ਪੈਣੇ ਆ।
ਇਹਨਾਂ ਨੂੰ ਨਾ ਕੰਟੈਂਟ ਕਰਕੇ ਹਿਮਾਨੀ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਪੈਂਦੀ ਏ। ਇਹ ਤੁਸੀਂ ਗੱਲ ਜ਼ਰੂਰ ਨੋਟ ਕੀਤੀ ਹੋਏਗੀ। ਉਹਦੀ ਗੱਲ ਇਹ ਅੱਧ ਚੋਂ ਚੱਕ ਲੈਣਗੇ, ਜਿਹੜੀ ਉਹ ਗੱਲ ਕਰੇਗੀ ਇਹ ਦੁਹਰਾਉਣਗੇ ਉਸ ਗੱਲ ਨੂੰ ਵੀ ਉਹਨੇ ਆਹ ਗੱਲ ਆਖੀ ਏ। ਇੱਥੋਂ ਪਤਾ ਲੱਗਦਾ ਵੀ ਇਹਨਾਂ ਨੂੰ ਸਿਰਫ ਵਿਊਆਂ ਦੀ ਭੁੱਖ ਏ ਤੇ ਵਿਊਆਂ ਕਰਕੇ ਉਹਦੀ ਇਹਨਾਂ ਨੂੰ ਤਲਵੇ ਚੱਟਣੇ ਪੈਣ ਡਏ ਨੇ। ਹਿਮਾਨੀ ਨੂੰ ਇਹਨਾਂ ਦੇ ਚੱਟਣੇ ਪੈਣ ਡਏ ਨੇ, ਉਹਨਾਂ ਦੋਵਾਂ ਨੂੰ ਇਹਦੇ ਚੱਟਣੇ ਪੈਣ ਡਏ ਨੇ। ਸੋ ਵੀਰੋ, ਇੰਨੀ ਕੁ ਵੀਡੀਓ ਸੀ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਹੀ ਇਹਨਾਂ ਦੀ ਆਪਾਂ ਫੱਟੀ ਪੋਚਦੇ ਰਹਾਂਗੇ ਤੇ ਪੂਰੇ ਐਨ ਇਹਨਾਂ ਨੂੰ ਚੰਡ ਕੇ ਰੱਖਾਂਗੇ। ਬਹੁਤ ਬਹੁਤ ਧੰਨਵਾਦ ਜੀ।